ਤਿੰਨ ਸੌ ਤੋਂ ਚਾਰ ਸੌ ਰੁਪਏ ਦੇ ਵਿੱਚ ਤੁਸੀਂ ਪੰਦਰਾਂ ਲੱਖ ਰੁਪਏ ਦਾ ਬੀਮਾ ਕਰਵਾ ਸਕਦੇ ਹੋ। ਜੇ ਮੰਨ ਲਓ ਆਪਾਂ ਖੁਦ ਗੱਡੀ ਚਲਾ ਰਹੇ ਹੈਗੇ, ਆਪਣੇ ਨਾਮ ਤੇ ਕਾਰ ਹੈ, ਆਪਣੇ ਨਾਮ ਤੇ ਲਾਇਸੈਂਸ ਹੈ, ਤਾਂ ਇਹ ਇਹ ਤਿੰਨ ਸੌ ਰੁਪਇਆ ਤੁਹਾਨੂੰ ਪੰਦਰਾਂ ਲੱਖ ਰੁਪਏ ਦਾ ਬੀਮਾ ਦਵਾ ਸਕਦਾ। ਸਭ ਤੋਂ ਪਹਿਲਾਂ ਸਾਡਾ ਪੇਜ ਫੋਲੋ ਕਰ ਲਿਓ, ਠੀਕ ਹੈ? ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਤੁਹਾਨੂੰ ਇਹ ਲੱਗਿਆ, ਵੀਡੀਓ ਲੱਗਿਆ ਸਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਹੁਤ ਖਾਸ ਹੈ, ਇੰਸ਼ੋਰੈਂਸ ਬਾਰੇ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹੈਗੇ। ਇੰਸ਼ੋਰੈਂਸ ਇੱਕ ਇਹੋ ਜਿਹਾ ਵਿਸ਼ਾ ਜਿਹਦੇ ਬਾਰੇ ਮੇਰੇ ਖਿਆਲ ਪੰਜਾਬੀ 'ਚ ਜਾਂ ਤੁਹਾਡੇ ਨਾਲ ਕਿਸੇ ਨੇ ਗੱਲ ਵੀ ਨਹੀਂ ਕਰੀ ਹੋਣੀ ਵੀ ਆਪਾਂ ਨੂੰ ਕਾਰ ਦਾ ਇੰਸ਼ੋਰੈਂਸ ਜਦੋਂ ਕਰਾਉਣਾ, ਆਪਾਂ ਨੇ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਆਮ ਤੌਰ ਤੇ ਆਪਾਂ ਬੀਮਾ ਕਰਾਉਂਦੇ ਹਾਂ, ਬੀਮਾ ਆਪਾਂ ਜਾਂਦੇ ਹਾਂ ਏਜੰਟ ਕੋਲ ਜਾਂਦੇ ਹਾਂ, ਉਹਨੂੰ ਕਹਿੰਦੇ ਹਾਂ ਵੀ ਸਸਤੇ ਤੋਂ ਸਸਤਾ ਥਰਡ ਪਾਰਟੀ ਕਰਦੇ ਯਾਰ, ਹਨਾ, ਜਾਂ ਫਿਰ ਕਹਿੰਦੇ ਹਾਂ ਯਾਰ ਫੁੱਲ ਇੰਸ਼ੋਰੈਂਸ ਕਰਵਾਉਣੀ ਆ, ਇਹ ਤੋਂ ਸਸਤੀ ਤੋਂ ਸਸਤੀ ਕਰਦੇ, ਪਰ ਗਲਤ ਹੈ ਇਹ। ਜਾਂ ਫਿਰ ਆਪਾਂ ਇੰਸ਼ੋਰੈਂਸ ਕਰਾਉਂਦੇ ਹਾਂ ਵੀ ਆਪਾਂ ਚਲਾਨ ਤੋਂ ਬਚ ਜਾਂਗੇ, ਵੀ ਚਲਾਨ ਨਹੀਂ ਹੋਊਗਾ, ਪੁਲਿਸ ਵਾਲੇ ਨੂੰ ਦਿਖਾਉਣ ਜੋਗੇ ਹੋ ਜਾਂਗੇ। ਪਿੱਛੇ ਜੇ ਕੁਝ ਚੱਲਦਾ ਸੀ ਵੀ ਆਨਲਾਈਨ ਪਾਲਿਸੀ ਅਗਲਾ ਕਰਾ ਲੈਂਦਾ ਸੀ, ਮਹੀਨੇ ਕੇ ਬਾਅਦ ਉਹ ਐਕਸਪਾਇਰੀ ਹੋ ਜਾਂਦੀ ਸੀ, ਕੋਈ ਦਿਖਾਉਣ ਦੇ ਮਾਰੇ ਆਪਾਂ ਕਰ ਲਈ ਵੀ ਚੱਲ ਬੀਮਾ ਹੈਗਾ ਜੀ। ਪਰ ਇਹ ਗੱਲ ਇਹ ਗੱਲਾਂ ਦਾ ਬਹੁਤ ਧਿਆਨ ਰੱਖਿਆ ਕਰੋ। ਤੇ ਬੀਮਾ ਜਿਹੜਾ ਆਪਾਂ ਕਰਾ ਰਹੇ ਹਾਂ, ਚਾਹੇ ਆਪਣੀ ਲਾਈਫ ਪਾਲਿਸੀ ਆ ਜਾਂ ਫਿਰ ਤੁਹਾਡੀ ਕਾਰ ਦੀ ਪਾਲਿਸੀ ਆ, ਉਹਨੂੰ ਬਹੁਤ ਧਿਆਨ ਨਾਲ ਕਰਾਉਣਾ ਚਾਹੀਦਾ। ਅੱਜ ਆਪਾਂ ਗੱਲ ਕਰਾਂਗੇ ਪੀਏ ਕਵਰ ਤੇ। ਆਮ ਇੰਸ਼ੋਰੈਂਸ ਜਦੋਂ ਆਪਾਂ ਕਰਾਉਂਦੇ ਹਾਂ, ਥਰਡ ਪਾਰਟੀ ਇੰਸ਼ੋਰੈਂਸ ਕਰਾਉਂਦੇ ਹਾਂ, ਲਗਭਗ ਉਹ ਚਾਰ ਹਜ਼ਾਰ, ਅਠੱਤੀ ਸੌ ਜਾਂ ਬਿਆਲੀ ਸੌ ਦੀ ਬਣਦੀ ਹੈ। ਜਦੋਂ ਆਪਾਂ ਇੰਸ਼ੋਰੈਂਸ ਪਾਲਿਸੀ ਬਣਵਾਉਂਦੇ ਹਾਂ ਤਾਂ ਉਹਦੇ 'ਚ ਤਿੰਨ ਕੈਟਾਗਰੀ ਆਉਂਦੀਆਂ ਨੇ। ਇੰਸ਼ੋਰੈਂਸ ਪਾਲਿਸੀ ਜਿਹੜੀ ਬਣ ਗਈ ਆ ਤੁਹਾਡੀ, ਉਹ ਤਾਂ ਅਲੱਗ ਚੀਜ਼ ਆ, ਬਣ ਗਈ ਹੈ, ਲੇਕਿਨ ਉਹਦੇ ਨਾਲ ਕੁਝ ਐਕਸਟਰਾ ਕਵਰ ਹੁੰਦੇ ਨੇਗੇ। ਤੇ ਤਿੰਨ ਤਰ੍ਹਾਂ ਦੀਆਂ ਕੈਟਾਗਰੀਜ਼ ਹੁੰਦੀਆਂ ਨੇਗੀਆਂ। ਪਹਿਲੀ ਕੈਟਾਗਰੀ ਹੁੰਦੀ ਆ ਪੀਏ ਓਨਰ ਡਰਾਈਵਰ ਕਵਰ ਦੀ, ਦੂਸਰੀ ਕੈਟਾਗਰੀ ਹੁੰਦੀ ਆ ਪੀਏ ਪੇਡ ਡਰਾਈਵਰ ਕਵਰ ਦੀ, ਤੀਸਰੀ ਕੈਟਾਗਰੀ ਹੁੰਦੀ ਆ ਜਿਹੜੀ ਉਹ ਹੁੰਦੀ ਆ ਪੈਸੰਜਰ ਕਵਰ ਦੀ, ਹਨਾ। ਮਤਲਬ ਇਹ ਤਿੰਨ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਹ ਤਿੰਨ ਚੀਜ਼ਾਂ ਜ਼ਰੂਰ ਕਵਰ ਕਰਾਉਣੀਆਂ ਜਦੋਂ ਵੀ ਤੁਸੀਂ ਇੰਸ਼ੋਰੈਂਸ ਏਜੰਟ ਕੋਲੋਂ ਜਾਂਦੇ ਹੋ। ਇਹਦੇ ਬਾਰੇ ਤੁਹਾਨੂੰ ਥੋੜ੍ਹੀ ਡਿਟੇਲ ਦੇ ਵਿੱਚ ਜਾਣਕਾਰੀ ਦਵਾਂਗੇ ਕੀ ਚੀਜ਼ ਹੈ। ਤੇ ਪਹਿਲੀ ਪਹਿਲੀ ਕੈਟਾਗਰੀ ਬਾਰੇ ਆਪਾਂ ਗੱਲ ਕਰਦੇ ਹਾਂ ਓਨਰ ਡਰਾਈਵਰ ਦੀ। ਇਹਦੇ ਵਿੱਚ ਸਿਰਫ ਤਿੰਨ ਸੌ ਜਾਂ ਚਾਰ ਸੌ ਰੁਪਏ ਦੀ ਇੱਕ ਆਪਾਂ ਨੂੰ ਐਕਸਟਰਾ ਪੇਡ ਕਰਨੇ ਪੈਂਦੇ ਨੇ ਇੰਸ਼ੋਰੈਂਸ ਕੰਪਨੀ ਨੂੰ, ਤੇ ਉਹਦੇ 'ਚ ਤੁਹਾਡਾ ਕੀ ਹੋ ਜਾਂਦਾ, ਪੰਦਰਾਂ ਲੱਖ ਰੁਪਏ ਦਾ ਬੀਮਾ। ਮਤਲਬ ਪੰਦਰਾਂ ਲੱਖ ਰੁਪਏ ਦਾ ਬੀਮਾ ਬਹੁਤ ਵੱਡੀ ਗੱਲ ਹੈ ਇਹ। ਸਿਰਫ ਤਿੰਨ ਸੌ ਔਰ ਚਾਰ ਸੌ ਰੁਪਏ ਦੀ ਕੰਜੂਸੀ ਪਿੱਛੇ ਆਪਾਂ ਉਹ ਚੀਜ਼ ਨੂੰ ਖੋ ਜਾਂਦੇ ਹਾਂ। ਹੈਪਨਿੰਗ ਦੇਖੋ ਕਿਤੇ ਵੀ ਹੋ ਸਕਦੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ, ਮਿਸ ਹੈਪਨਿੰਗ ਕਿਤੇ ਵੀ ਹੋ ਸਕਦੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ। ਤਾਂ ਇਸ ਚੀਜ਼ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਤਿੰਨ ਸੌ ਰੁਪਈਆ ਦੇ ਕੇ ਆਪਾਂ ਜੇ ਮੰਨ ਲਓ ਆਪਾਂ ਖੁਦ ਗੱਡੀ ਚਲਾ ਰਹੇ ਹੈਗੇ, ਆਪਣੇ ਨਾਮ ਤੇ ਕਾਰ ਹੈ, ਆਪਣੇ ਨਾਮ ਤੇ ਲਾਇਸੈਂਸ ਹੈ, ਤਾਂ ਇਹ ਇਹ ਤਿੰਨ ਸੌ ਰੁਪਈਆ ਤੁਹਾਨੂੰ ਪੰਦਰਾਂ ਲੱਖ ਰੁਪਏ ਦਾ ਬੀਮਾ ਦਵਾ ਸਕਦਾ। ਕਿਵੇਂ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿਵੇਂ ਇਹਦੇ ਵਿੱਚ ਇਹ ਆ ਜਾਂਦਾ, ਮੰਨ ਲਓ ਆਪਾਂ ਗੱਡੀ ਕਿਤੇ ਆਪਣੀ ਹਿੱਟ ਹੋ ਗਈ ਆ, ਤਾਂ ਉਹਦੇ 'ਚ ਜਿਹੜਾ ਬਾਂਹ ਜਾਂ ਅੱਖ ਜਾਂ ਕਿਤੇ ਵੀ ਆਪਾਂ ਇੱਕ ਅੱਧੀ ਚੀਜ਼ ਅੰਗ ਸਰੀਰ ਦਾ ਉਹ ਕੰਮ ਨਹੀਂ ਕਰ ਰਿਹਾ ਹੈਗਾ, ਮਤਲਬ ਕੱਟਣਾ ਪੈ ਗਿਆ ਜਾਂ ਕੁਝ ਵੀ ਹੋ ਗਿਆ, ਤਾਂ ਇਹਦੇ 'ਚ ਤੁਹਾਨੂੰ ਪੰਜਾਹ ਪਰਸੈਂਟ, ਪੰਦਰਾਂ ਲੱਖ 'ਚੋਂ ਮਤਲਬ ਸਮਝੋ ਸਾਢੇ ਸੱਤ ਲੱਖ ਰੁਪਈਆ ਇੰਸ਼ੋਰੈਂਸ ਕੰਪਨੀ ਤੁਹਾਨੂੰ ਇਸ ਚੀਜ਼ ਦਾ ਪੇ ਕਰਦੀ ਹੈ, ਸਿਰਫ ਤਿੰਨ ਸੌ ਜਾਂ ਚਾਰ ਸੌ ਰੁਪਈਆ ਦੇਣ ਤੋਂ ਬਾਅਦ।
ਤੇ ਮੰਨ ਲਓ ਆਪਣੇ ਦੋਨੇ ਲੱਤਾਂ ਚਲੇ ਜਾਂਦੀਆਂ ਨੇ, ਤਾਂ ਆਪਾਂ ਤੁਰਨ ਦੇ ਲਾਇਕ ਨਹੀਂ ਰਹੇ, ਡਿਸੇਬਿਲਟੀ ਹੋ ਗਈ, ਬਾਡੀ ਤੋਂ ਡਿਸੇਬਿਲਟੀ ਹੋ ਗਈ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ, ਜਾਂ ਹੱਥ ਚਲੇ ਗਏ, ਲੱਤਾਂ ਚਲੇ ਗਈਆਂ, ਤਾਂ ਤੁਹਾਨੂੰ ਸੌ ਪਰਸੈਂਟ ਕਲੇਮ ਮਿਲਦਾ। ਮਤਲਬ ਪੰਦਰਾਂ ਲੱਖ ਰੁਪਇਆ ਤੁਹਾਨੂੰ ਇੰਸ਼ੋਰੈਂਸ ਕੰਪਨੀ ਪੇ ਕਰਦੀ ਹੈ ਇਸ ਚੀਜ਼ ਦਾ। ਤੇ ਤੀਸਰੀ ਕੰਡੀਸ਼ਨ ਆ, ਤੁਹਾਡੀ ਡੈਥ ਹੋ ਜਾਂਦੀ ਹੈ ਮੰਨ ਲਓ, ਤੁਹਾਡੇ ਪਿੱਛੇ ਜਿਹੜਾ ਨੋਮਨੀ ਆ, ਮਤਲਬ ਨੋਮਨੀ ਨੂੰ ਵੀ ਬਹੁਤ ਧਿਆਨ ਨਾਲ ਆਪਾਂ ਨੇ ਉਹਦੇ ਵਿੱਚ ਐਡ ਕਰਵਾਉਣਾ ਹੁੰਦਾ ਇੰਸ਼ੋਰੈਂਸ ਦੇ ਵਿੱਚ। ਤਾਂ ਉਸ ਨੋਮਨੀ ਨੂੰ, ਮੰਨ ਲਓ ਤੁਹਾਡੀ ਵਾਈਫ ਆ, ਤੁਹਾਡੇ ਬੱਚੇ ਨੇ, ਤੁਹਾਡੇ ਮਾਂ-ਬਾਪ ਨੇ, ਉਹਨਾਂ ਨੂੰ ਪੰਦਰਾਂ ਲੱਖ ਰੁਪਈਆ ਇੰਸ਼ੋਰੈਂਸ ਕੰਪਨੀ ਇਸ ਚੀਜ਼ ਦਾ ਪੇ ਕਰਦੀ ਹੈ। ਫਸਟ ਕੈਟਾਗਰੀ ਤੋਂ ਬਾਅਦ ਆਪਾਂ ਚੱਲਦੇ ਹਾਂ ਸੈਕੰਡ ਕੈਟਾਗਰੀ। ਸੈਕੰਡ ਕੈਟਾਗਰੀ, ਮੰਨ ਲਓ ਆਪਾਂ ਕੋਈ ਡਰਾਈਵਰ ਲੈ ਕੇ ਜਾਂਦੇ ਹਾਂ, ਆਪਾਂ ਬਿਜ਼ਨਸ ਕਰਦੇ ਹਾਂ, ਆਪਾਂ ਡਰਾਈਵਰ ਨਾਲ ਲਿਆ ਹੋਇਆ ਜਾਂ ਤਾਂ ਉਹ ਸੈਲਰੀ 'ਤੇ ਰੱਖਿਆ ਹੋਇਆ ਜਾਂ ਕੁਛ ਵੀ ਹੋਇਆ, ਆਪਾਂ ਨੂੰ ਉਹਦੀ ਸੇਫਟੀ ਬਹੁਤ ਜ਼ਰੂਰੀ ਹੈ। ਉਹ ਚੀਜ਼ ਨੂੰ ਕਵਰ ਕਰਨ ਲਈ ਸਿਰਫ ਪੰਜਾਹ ਰੁਪਈਏ, ਓਨਲੀ ਫਿਫਟੀ ਰੁਪੀਜ਼ ਮਤਲਬ ਆਪਾਂ ਨੂੰ ਪੇ ਕਰਨੇ ਪੈਂਦੇ ਨੇ, ਜਿਹਦੇ ਨਾਲ ਤੁਹਾਡਾ ਡਰਾਈਵਰ ਹੈ ਜਿਹੜਾ ਉਹ ਕਵਰ ਹੋ ਜਾਂਦਾ ਇੱਕ ਲੱਖ ਦੇ ਬੀਮੇ ਦਾ। ਇੱਕ ਲੱਖ ਰੁਪਏ ਦਾ ਉਹਦਾ ਬੀਮਾ ਮਤਲਬ ਹੋ ਜਾਂਦਾ ਗਾ ਸੇਮ ਕੈਟਾ ਸੇਮ ਕੰਡੀਸ਼ਨਾਂ ਦੇ ਨਾਲ। ਇੱਕ ਲੱਖ ਰੁਪਈਆ ਉਸ ਡਰਾਈਵਰ ਨੂੰ ਮਿਲ ਜਾਂਦਾ ਜੇ ਕੁਛ ਵੀ ਇਸ ਤਰ੍ਹਾਂ ਦਾ ਹੈਪਨਿੰਗ ਹੁੰਦੀ ਆ। ਤੇ ਤੀਸਰੀ ਕੈਟਾਗਰੀ ਤੀਸਰੀ ਕੈਟਾਗਰੀ ਆ ਗਈ ਜੀ ਪੈਸੰਜਰ ਬੀਮੇ ਦੀ। ਇੱਕ ਕਾਰ, ਮੰਨ ਲਓ ਇੱਕ ਨਾਰਮਲ ਕਾਰ ਦੇ ਵਿੱਚ ਪੰਜ ਪੈਸੰਜਰ ਸਫ਼ਰ ਕਰ ਰਹੇ ਨੇ, ਤਾਂ ਉਹ ਕੈਟਾਗਰੀ ਨੂੰ ਐਡ ਕਰਨ ਲਈ ਸਿਰਫ ਪੰਜਾਹ ਤੋਂ ਸੌ ਰੁਪਈਆ ਪੇ ਕਰਨ ਨਾਲ ਤੁਹਾਨੂੰ ਇੱਕ ਤੋਂ ਲੈ ਕੇ ਦੋ ਲੱਖ ਰੁਪਏ ਦਾ ਇੱਕ ਪਰ ਪੈਸੰਜਰ ਤੁਹਾਨੂੰ ਕਲੇਮ ਮਿਲਦਾ ਗਾ, ਸੇਮ ਕੰਡੀਸ਼ਨਾਂ ਦੇ ਵਿੱਚ ਜੋ ਆਪਾਂ ਪਹਿਲਾਂ ਤੇ ਦੱਸੀਆਂ ਨੇ। ਕੋਈ ਛੋਟੀ ਜਿਹੀ ਗੱਲ ਹੁੰਦੀ ਹੈ, ਮਤਲਬ ਇੱਕ ਪੈਸੰਜਰ ਪਿੱਛੇ ਤੁਸੀਂ ਸੌ ਰੁਪਈਆ ਪੇ ਕਰਿਆ ਤਾਂ ਤੁਹਾਨੂੰ ਦੋ ਲੱਖ ਰੁਪਈਆ ਉਸ ਪੈਸੰਜਰ ਦੇ ਕੁਛ ਵੀ ਉਹਦੇ ਨਾਲ ਹੈਪਨਿੰਗ ਹੁੰਦੀ ਆ, ਤਾਂ ਮਿਸ ਹੈਪਨਿੰਗ ਹੁੰਦੀ ਆ, ਤਾਂ ਤੁਹਾਨੂੰ ਆਪਣੀ ਜੇਬ ਚੋਂ ਪੇ ਨਹੀਂ ਕਰਨਾ ਪੈਂਦਾ, ਤਾਂ ਇੰਸ਼ੋਰੈਂਸ ਕੰਪਨੀ ਤੁਹਾਨੂੰ ਪੇ ਕਰ ਦਿੰਦੀ ਹੈ। ਇਹ ਸੀਗੀਆਂ ਤਿੰਨ ਕੈਟਾਗਰੀਆਂ, ਇਹਨਾਂ ਦਾ ਬਹੁਤ ਧਿਆਨ ਰੱਖਿਆ ਕਰੋ ਜਦੋਂ ਵੀ ਤੁਸੀਂ ਬੀਮਾ ਕਰਾਉਂਦੇ ਹੋ। ਲਾਸਟ ਦੇਖੋ, ਸਾਰਾ ਕੁਝ ਆਪਾਂ ਤੁਹਾਨੂੰ ਦੱਸਤਾ, ਲੇਕਿਨ ਤੁਸੀਂ ਇਹ ਤਾਂ ਪੁੱਛਿਆ ਨਹੀਂ ਹੈਗਾ ਵੀ ਕਲੇਮ ਕਿਵੇਂ ਲਈਦਾ। ਤੇ ਇਹ ਵੀ ਇਹ ਵੀ ਬਹੁਤ ਜ਼ਰੂਰੀ ਟੌਪਿਕ ਹੈ। ਦੇਖੋ, ਇਹਦੇ 'ਚ ਆਪਾਂ ਨੂੰ ਇੰਸ਼ੋਰੈਂਸ ਪਾਲਿਸੀ ਕਰਾ ਲਈ ਤਾਂ ਆਪਾਂ ਨੂੰ ਇੱਕਦਮ ਭਾਜੜ ਪੈ ਜਾਂਦੀ ਹੈ, ਕੁਛ ਹੈਪਨਿੰਗ, ਕੁਛ ਘਟਨਾ ਵਾਪਰ ਗਈ ਤਾਂ ਕਲੇਮ ਕਿਵੇਂ ਲਈਏ। ਪਾਲਿਸੀ ਚੱਕਣੀ ਆ, ਪਾਲਿਸੀ ਦੇ ਵਿੱਚ ਇੱਕ ਟੋਲ ਫ੍ਰੀ ਨੰਬਰ ਦਿੱਤਾ ਹੋਇਆ ਹੁੰਦਾ ਕੰਪਨੀ ਦਾ, ਜਿਹੜੀ ਵੀ ਕੰਪਨੀ ਆ, ਏ ਬੀ ਸੀ ਕੋਈ ਵੀ ਕੰਪਨੀ ਆ, ਤਾਂ ਉਹ ਕੰਪਨੀ ਨੂੰ ਤੁਸੀਂ ਫੋਨ ਕਰੋਗੇ ਤਾਂ ਉੱਥੋਂ ਤੁਹਾਨੂੰ ਪੂਰਾ ਉਹਦੇ ਲਈ ਗਾਈਡ ਕਰਨਗੇ ਕਿੱਦਾਂ ਤੁਹਾਨੂੰ ਕਲੇਮ ਲੈਣਾ। ਬਹੁਤ ਈਜ਼ੀ ਆ ਅਤੇ ਸਾਰਾ ਕੁਛ ਗੌਰਮੈਂਟ I R D A ਜਿਹੜੀ ਹੈਗੀ ਆ, ਇਹ ਸਾਰਾ ਕੁਛ ਇਹਦੀਆਂ ਗਾਈਡਲਾਈਨ ਦੇ ਨਾਲ ਸਾਰੀ ਇੰਸ਼ੋਰੈਂਸ ਕੰਪਨੀਆਂ ਕੰਮ ਕਰਦੀਆਂ ਨੇ। ਕੋਈ ਉਹ ਤੋਂ ਬਾਹਰ ਨਹੀਂ ਜਾ ਸਕਦੀ, ਕੋਈ ਤੁਹਾਨੂੰ ਕਲੇਮ ਨੂੰ ਨਹੀਂ ਰੋਕ ਸਕਦੀ, ਬਸ ਤੁਹਾਨੂੰ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈ। ਤਾਂ ਬੀਮਾ ਕਰਾਉਣ ਵੇਲੇ ਜਦੋਂ ਤੁਸੀਂ ਇੰਸ਼ੋਰੈਂਸ ਕਰਾਉਂਦੇ ਹੋ ਤਾਂ ਇਹ ਚੀਜ਼ਾਂ ਦਾ ਬਿਲਕੁਲ ਧਿਆਨ ਰੱਖਿਆ ਕਰੋ। ਅਤੇ ਲਾਸਟ 'ਤੇ ਤੁਸੀਂ ਸਾਡਾ ਤੁਹਾਨੂੰ ਇਹ ਸਾਡਾ ਵੀਡੀਓ ਕਿਵੇਂ ਲੱਗਿਆ, ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧੋ ਵੱਧ ਲੋਕਾਂ ਤੱਕ ਪਹੁੰਚੇ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸ ਚੀਜ਼ ਦਾ ਵੀਡੀਓ ਦਾ ਫਾਇਦਾ ਹੋ ਸਕੇ, ਕਿਉਂਕਿ ਪੰਜਾਬੀ ਦੇ ਵਿੱਚ ਇਸ ਤਰ੍ਹਾਂ ਦੀ ਵੀਡੀਓ ਕੋਈ ਨਹੀਂ ਬਣਾਉਂਦਾ ਹੈਗਾ। ਅਤੇ ਦੂਸਰਾ, ਸਾਡਾ ਇੱਕ ਕਾਰ ਮੇਲਾ ਕੰਸੈਪਟ ਆ ਰਿਹਾ ਹੈਗਾ ਅਮਰਗੜ੍ਹ ਬ੍ਰਾਂਚ ਵਿਖੇ ਤੇਰ੍ਹਾਂ ਅਪ੍ਰੈਲ ਨੂੰ। ਅਤੇ ਚਾਹੇ ਗੱਡੀ ਲੈਣੀ ਆ, ਚਾਹੇ ਵੇਚਣੀ ਆ, ਲੋਨ ਕਰਾਉਣਾ, ਲੱਕੀ ਡਰਾ ਦਾ ਜੇ ਹਿੱਸਾ ਬਣਨਾ ਤੁਹਾਨੇ, ਤਾਂ ਉਹ ਤੁਸੀਂ ਇਹਨੂੰ ਜ਼ਰੂਰ ਜੁਆਇਨ ਕਰਿਓ। ਕੋਈ ਪਾਲਿਸੀ ਵਗੈਰਾ ਤੁਸੀਂ ਕਰਾਣੀ ਆ ਤਾਂ ਨੀਚੇ ਦਿੱਤੇ ਨੰਬਰ ਨੇਗੇ, ਤੁਸੀਂ ਉੱਥੇ ਕਾਲ ਕਰ ਸਕਦੇ ਹੋ। ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਹਰ ਮਹੀਨੇ ਦੇ ਦੂਜੇ ਸੰਡੇ ਤੁਸੀਂ ਅ, ਅਮਰਗੜ੍ਹ ਵਿਖੇ, ਮਲੇਰਕੋਟਲਾ ਦੇ ਨਾਲ ਅਮਰਗੜ੍ਹ ਆ, ਉੱਥੇ ਕਾਰ ਮੇਲਾ ਲੱਗਦਾ, ਉੱਥੇ ਪਹੁੰਚਿਆ ਕਰੋ। ਹਰ ਸਹੂਲਤ ਤੁਹਾਨੂੰ ਅਸੀਂ ਉੱਥੇ ਦਿੰਦੇ ਹਾਂ ਤੇ ਵਧੀਆ ਉੱਥੇ ਰੌਣਕ ਮੇਲਾ ਹੁੰਦਾ, ਤਿੰਨ ਸੌ ਚਾਰ ਸੌ ਗੱਡੀ ਹੁੰਦੀ ਹੈ ਤੇ ਆਪਣੀ ਗੱਡੀ ਵੇਚਣੀ ਆ, ਲੈਣੀ ਆ, ਤੁਸੀਂ ਉੱਥੇ ਪਹੁੰਚੋ ਜ਼ਰੂਰ।